ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਜੇ ਕੋਈ ਬਲੈਕਆਊਟ ਹੁੰਦਾ ਜਾਂ ਕੋਈ ਬਿਜਲੀ ਬੋਰਡ ਦਾ ਕੋਈ ਐਸਾ ਨੁਕਸਾਨ ਹੁੰਦਾ ਉਹ ਸਿੱਧੀ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦਾ ਸੀਐਮਡੀ ਜ਼ਿੰਮੇਵਾਰ ਹੋਊਗਾ ਪੱਕਾ ਲਈ ਜੋ ਲੜਦੇ ਲੋਕ ਥੇਲਾਂ ਤੋਂ ਨਹੀਂ ਡਰਦੇ ਲੋਕ ਬਹੁਤ ਸਾਰੇ ਮੁਖ ਮੰਗਾਂ ਨੇ ਜਿਹੜਾ 2 ਜੂਨ ਤੋਂ ਲਗਾਤਾਰ ਅਸੀਂ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ ਜਿਹਦੇ ਵਿੱਚ ਮੈਨੇਜਮੈਂਟ ਸਾਨੂੰ ਪੁਰਾਣੇ ਕੀਤੇ ਹੋਏ ਜਿਹੜੇ ਵਾਦੇ ਨੇ ਉਹਨਾਂ ਦੇ ਉੱਪਰ ਆਪਣਾ ਪੱਖ ਰੱਖਣ ਦੇ ਲਈ ਹਰ ਵਾਰ ਬੁਲਾਉਂਦੀ ਰਹੀ ਹੈ ਪਰ ਮੁੱਕਰਦੀ ਵੀ ਰਹੀ ਹੈ। ਜਲਦੀ ਬੋਰਡ ਦੀ ਕਟਿਆ ਮੈਨੇਜਮੈਂਟ ਹਾਏ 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 ਇਹ ਸਮੂਹ ਦੀ ਟੁੱਟੀ ਜਿਹੜੀ ਭਰੀ ਆ ਅਸੀਂ ਇਹ 3 ਦਿਨ ਦੀ ਆ ਇਹ ਵੱਧ ਕੇ ਵੀ ਜਾ ਸਕਦੀ ਆ ਇਹ ਇਹ ਜਿੱਥੇ ਤੱਕ ਜਾਨੀ ਕਿ ਵੀ ਸਰਕਾਰ ਦੇ ਨਾਲ ਅਸੀਂ ਦੋ ਹੱਥੋਂ ਦੇਖਾਂਗੇ, ਰੋਡ ਮੈਨੇਜਮੈਂਟ ਨਾਲ ਅਸੀਂ ਦੋ ਹੱਥੋਂ ਦੇਖਾਂਗੇ। ਤੇ ਆ ਪੁਲਸੀਆ ਹਾਏ ਸੋ ਅਸੀਂ ਸਰਕਾਰ ਦੀ ਕੋ ਨਿੰਦਿਆ ਕਰਦੇ ਆਂ ਵੀ ਅਜੇ ਮੁਲਾਜ਼ਮਾਂ ਦੇ ਮਸਲੇ ਹੱਲ ਨਹੀਂ ਕਰ ਰਹੀਆਂ ਤੇ ਮੁਲਾਜ਼ਮ ਤਰਾ ਤਰਾ ਕਰ ਰਹੇ ਨੇ ਜਿਹੜੇ ਕਹਿੰਦੇ ਸੀਗੇ ਵੀ ਅਸੀਂ ਕਿਸੇ ਮੁਲਾਜ਼ਮ ਨੂੰ ਧਰਨਾ ਨਹੀਂ ਦੇਣ ਦਵਾਗੇ ਸ਼ਿਨਰੇ ਐਸੋ ਜੈ ਜੰਦਾਬਾਦ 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 ਅਸੀਂ ਆਮ ਜਨਤਾ ਤੋਂ ਜਿਹੜੇ ਯਾਨੀ ਕਿ ਲੋਕ ਸਾਡੇ ਕਰਕੇ ਪਰੇਸ਼ਾਨ ਹੋਏ ਨੇ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆਂ ਵੀ ਇਹ ਸਾਡੀ ਕੋਈ ਸਮੂਹ ਛੁੱਟੀ ਨਹੀਂ ਅਸੀਂ ਨਾ ਭਰੀ ਹੈ ਇਹ ਸਰਕਾਰਾਂ ਨੇ ਜਬਰੀ ਸਾਡੇ ਤੋਂ ਭਰਾਈ ਹੈ ਸਾਡੇ ਮੈਨੇਜਮੈਂਟ ਨੇ ਸਾਡੇ ਤੋਂ ਜਬਰੀ ਭਰਾਈ ਹੈ ਅੱਜ ਜਫਰ ਮਰਦਾਬਾਦ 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 ਬਿਜਲੀ ਬੋਰਡ ਦੀ ਜਿਹੜੀ ਸਾਡੀ ਸਮੂਹ ਛੁੱਟੀ ਤੇ ਜਾ ਰਹੇ ਸਾਰੀਆਂ ਜਥੇਬੰਦੀਆਂ ਕਿਉਂਕਿ ਪਿਛਲੀ 6 ਤਰੀਕ ਨੂੰ ਬਿਜਲੀ ਮੰਤਰੀ ਨਾਲ ਮੀਟਿੰਗ ਹੋਈ ਸੀਗੀ ਤੇ ਉਹਨੇ ਮੰਨਣਾ ਮੰਗਾ ਸਾਡੀਆਂ ਸਾਰੀਆਂ ਮੰਨ ਲੀਆਂ ਸੀਗੀਆਂ ਮੰਨ ਕੇ ਸਹਿਮਤੀਆਂ ਦੇ ਕੇ ਸਾਨੂੰ ਇਹ ਕਿਹਾ ਸੀਗਾ ਵੀ ਇਹਦੇ ਜਿਹੜੇ ਸਰਕੂਲਰ ਆ ਉਹ ਤੁਹਾਨੂੰ 10 ਦਿਨਾਂ ਦੇ ਵਿੱਚ ਜਾਰੀ ਕਰ ਦਿੱਤੇ ਜਾਣਗੇ। ਪਰੰਤੂ ਪਰਸੋਂ ਫੇਰ 8 ਤਰੀਕ ਦੀ ਮੀਟਿੰਗ ਦਿੱਤੀ ਹੋਈ ਸੀਗੀ। ਉਹਦੇ ਵਿੱਚ ਸੀਐਮਟੀ ਸਾਹਿਬ ਨਾਲ ਦੇ ਕਮਰੇ ਵਿੱਚ ਬੈਠੇ ਰਹੇ ਆ। ਪਰੰਤੂ ਟਰੈਕਟਰ ਬੋਨ ਸੀਗੇ ਜਿਹੜੇ ਉਹਨਾਂ ਨਾਲ ਮੀਟਿੰਗ ਹੋਈ ਉਹਨਾਂ ਨਾਲ ਵੀ ਕਾਫੀ ਲੰਮਾ ਸਮਾਂ ਮੀਟਿੰਗ ਹੋਈ ਸਹਿਮਤੀਆਂ ਚੱਲੀਆਂ ਸਹਿਮਤੀਆਂ ਬਣ ਗਈਆਂ ਸੀਗੀਆਂ ਪਰੰਤੂ ਸਾਰਾ ਕੁਝ ਉਹਨਾਂ ਨੇ ਕਹਿਤਾ ਵੀ ਪੰਜਾਬ ਸਰਕਾਰੇ ਕਰੂ ਕੱਲ ਫੇਰ ਰਾਤ ਉਹਨਾਂ ਨੇ ਮੀਟਿੰਗ ਬੁਲਾ ਲਈ ਵੀ ਇਮੀਡੀਏਟ ਮੀਟਿੰਗ ਬੁਲਾਓ ਤਾਂ ਉਹਦੇ ਵਿੱਚ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਤੇ ਸਾਡੇ ਸਰਦਾਰ ਹਰਪਾਜਨ ਸਿੰਘ ਈਟੀਓ ਬਿਜਲੀ ਮੰਤਰੀ ਪੰਜਾਬ ਉਹ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ ਜਦ ਕਿ ਸਾਰੀਆਂ 12 ਘੰਟੇ ਮੀਟਿੰਗ ਚੱਲੀ ਉਹ ਰਾਤ 12 ਵਜੇ ਖਤਮ ਹੋਈ ਤੇ ਉਹਦੇ ਵਿੱਚ ਸਾਰੀਆਂ ਮੰਗਾਂ ਤੇ ਸਹਿਮਤੀ ਬਿਜਲੀ ਮੰਤਰੀ ਤੇ ਵਿੱਤ ਮੰਤਰੀ ਬਣਾ ਕੇ ਗਏ ਨੇ ਤੇ ਜਾਂਦਾ ਹੋਇਆ ਪਤਾ ਨਹੀਂ ਕੀ ਬਿਜਲੀ ਮੰਤਰੀ ਕਹਿ ਵਿੱਤ ਮੰਤਰੀ ਸਾਹਿਬ ਕਹਿ ਗਏ ਵੀ ਇਹ ਜਿਹੜੀਆਂ ਮੰਗਾਂ ਨੇ ਪੰਜਾਬ ਸਰਕਾਰ ਨੇ ਲਿਟਰ ਨੇ ਤੁਸੀਂ ਸਾਡੇ ਕੋਲੇ ਭੇਜੋ ਫਿਰ ਦੇਖਾਂਗੇ ਨਾ ਪਰ ਤੇ ਰਾਤ ਇਹ ਗੱਲ ਫੇਰ ਟੁੱਟ ਗਈ ਆ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਜੇ ਕੋਈ ਬਲੈਕਆਊਟ ਹੁੰਦਾ ਜਾਂ ਕੋਈ ਬਿਜਲੀ ਬੋਰਡ ਦਾ ਕੋਈ ਐਸਾ ਨੁਕਸਾਨ ਹੁੰਦਾ ਉਹ ਸਿੱਧੀ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਦਾ ਸੀਐਮਡੀ ਜ਼ਿੰਮੇਵਾਰ ਹੋਊਗਾ ਸੋ ਅਸੀਂ ਸਰਕਾਰ ਦੀ ਘੋਣ ਲੰਦਿਆ ਕਰਦੇ ਆਂ ਵੀ ਅੱਜ ਇਹ ਮੁਲਾਜ਼ਮਾਂ ਦੇ ਮਸਲੇ ਹੱਲ ਨਹੀਂ ਕਰ ਰਹੀਆਂ ਤੇ ਮੁਲਾਜ਼ਮ ਤਰਾ ਤਰਾ ਕਰ ਰਹੇ ਨੇ ਜਿਹੜੇ ਕਹਿੰਦੇ ਸੀਗੇ ਵੀ ਅਸੀਂ ਕਿਸੇ ਮੁਲਾਜ਼ਮ ਨੂੰ ਧਰਨਾ ਨਹੀਂ ਦੇਣ ਦਵਾਗੇ ਪਰ ਅੱਜ ਸਭ ਤੋਂ ਉਲਟ ਹੋ ਗਿਆ ਬਹੁਤ ਸਾਰੀਆਂ ਮੁਖ ਮੰਗਾਂ ਨੇ ਜਿਹੜੀਆਂ 2 ਜੂਨ ਤੋਂ ਲਗਾਤਾਰ ਅਸੀਂ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ ਜਿਹਦੇ ਵਿੱਚ ਮੈਨੇਜਮੈਂਟ ਸਾਨੂੰ ਪੁਰਾਣੇ ਕੀਤੇ ਹੋਏ ਜਿਹੜੇ ਵਾਅਦੇ ਨੇ ਉਹਨਾਂ ਦੇ ਉੱਪਰ ਆਪਣਾ ਪੱਖ ਰੱਖਣ ਦੇ ਲਈ ਹਰ ਵਾਰ ਬੁਲਾਉਂਦੀ ਰਹੀ ਹੈ ਪਰ ਮੁਕਰਦੀ ਵੀ ਰਹੀ ਹੈ ਅਸੀਂ ਜਦੋਂ ਬਾਰ ਬਾਰ ਮੁਕਰਨ ਤੋਂ ਬਾਅਦ ਅੱਜ ਯਾਨੀ ਕਿ ਅਸੀਂ ਇਸ ਪੋਜੀਸ਼ਨ ਤੇ ਆਏ ਹਾਂ ਕਿ ਸਾਨੂੰ ਸਮੂਹ ਛੁੱਟੀ ਭਰਨੀ ਪਈ ਹੈ ਅਸੀਂ ਆਮ ਜਨਤਾ ਤੋਂ ਜਿਹੜੇ ਯਾਨੀ ਕਿ ਲੋਕ ਸਾਡੇ ਕਰਕੇ ਪਰੇਸ਼ਾਨ ਹੋਏ ਨੇ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਵੀ ਇਹ ਸਾਡੀ ਕੋਈ ਸਮੂਹ ਛੁੱਟੀ ਨਹੀਂ ਅਸੀਂ ਨਾ ਭਰੀ ਹੈ ਇਹ ਸਰਕਾਰਾਂ ਨੇ ਜ਼ਬਰੀ ਸਾਡੇ ਤੋਂ ਭਰਾਈ ਹੈ ਸਾਡੇ ਮੈਨੇਜਮੈਂਟ ਨੇ ਸਾਡੇ ਤੋਂ ਜ਼ਬਰੀ ਭਰਾਈ ਹੈ ਤਾਂ ਕਿ ਜੇ ਮੰਗਾ ਮੰਨ ਲੈਂਦੇ ਤਾਂ ਇਹ ਛੁੱਟੀ ਦਾ ਸਾਨੂੰ ਲੋੜ ਨਹੀਂ ਸੀ ਪੈਣੀ ਵੀ ਸਾਰਾ ਸਾਰਾ ਜਿਹੜਾ ਪੰਜਾਬ ਦਾ ਬਿਜਲੀ ਕੰਮ ਹੈ ਉਹ ਛੁੱਟੀ ਦੇ ਚਲਾ ਜਾਦੇ ਅੱਜ ਅਸੀਂ ਇਹ ਸਮੂਹਕ ਛੁੱਟੀ ਇਹਨਾਂ ਤੋਂ ਤੰਗ ਹੋ ਕੇ ਭਰ ਰਹੇ ਹਾਂ ਸਾਡੀਆਂ ਮੰਗਾਂ ਨੇ ਜਿਹੜੇ ਸਾਡੇ ਸਾਥੀ ਨੇ ਜਿਹੜੇ ਕੰਟਰੈਕਟ ਪੀਰੀਅਡ ਤੇ ਰੱਖੇ ਹੋਏ ਨੇ ਉਹਨਾਂ ਨੂੰ ਕਨਫਰਮ ਕਰਨਾ ਸੀ ਉਹ ਨਹੀਂ ਕੀਤਾ ਸਾਡੇ ਯਾਨੀ ਕਿ ਸਾਥੀਆਂ ਦਾ 3 ਸਾਲ ਦਾ ਸਮਾਂ ਪ੍ਰੋਵੀਜ਼ਨਲ ਜਿਹੜਾ ਇਹਨਾਂ ਨੇ ਠੇਕੇ ਦੇ ਲੰਘਾਇਆ ਹੋਇਆ 281/12 281/13 ਤੇ 269/11 ਲੈਂਦਾ ਉਹਨਾਂ ਨੂੰ ਇਹ ਸਮਾਂ ਜਿਹੜਾ ਇਹਨਾਂ ਦੀ ਨੌਕਰੀ ਦੇ ਵਿੱਚ ਨਹੀਂ ਜੋੜਦੇ ਜਿਸ ਦੇ ਨਾਲ ਬਹੁਤ ਸਾਰੇ ਸਾਨੂੰ ਯਾਨੀ ਕਿ ਵਿੱਤੀ ਨੁਕਸਾਨ ਵੀ ਹੋ ਰਹੇ ਨੇ ਤੇ ਸਾਡੇ ਜਿਹੜੇ ਸਾਥੀ ਨੇ ਕਲੈਰੀਕਲ ਸਟਾਫ ਹੈ ਉਹਨਾਂ ਦੀਆਂ ਮੰਗਾਂ ਨੇ ਐਲਡੀਸੀ ਤੋਂ ਯੂਡੀਸੀ ਦੀਆਂ ਜਿਹੜਾ ਸਾਡਾ ਲਾਈਨਮੈਨ ਤੋਂ ਜਹੀ ਦਾ ਪੇਪਰ ਬੰਦ ਕੀਤਾ ਹੋਇਆ ਉਹਨੂੰ ਚਾਲੂ ਕਰਵਾਉਣਾ ਕਿਸੇ ਵੀ ਮੰਗ ਦੇ ਉੱਪਰੇ ਹੱਥ ਨਹੀਂ ਫੜਾ ਰਹੇ ਜੇ ਸਾਡੇ ਪੱਤੇ ਦੇਣ ਲਈ ਰਾਜ਼ੀ ਹੋਏ ਆ ਤਾਂ ਉਹਦੀ ਕਿਸ਼ਤ 2028 ਤੋਂ ਲਾਗੂ ਕਰਨ ਦੀਆਂ ਗੱਲਾਂ ਕਰਦੇ ਆ ਜਿਹੜਾ ਤੁਹਾਡਾ ਪੱਤਾ ਹੈ ਤੁਹਾਨੂੰ 2028 ਤੋਂ ਉਹਦੀ ਕਿਸ਼ਤਾਂ ਲਾਗੂ ਕਰਾਂਗੇ 28 ਤੱਕ ਤਾਂ ਨਹੀਂ ਸਰਕਾਰ ਆਪ ਨਹੀਂ ਲੈਣੀ ਅਸੀਂ ਕਿੱਥੇ ਇਹਨਾਂ ਤੋਂ ਮੰਗਾਂ ਮਨਾ ਲਾਂਗੇ ਇਸ ਲਈ ਅੱਜ ਜਾਨ ਕਿ ਜਿਹੜਾ ਸਾਡਾ ਬਿਜਲੀ ਕੰਮ ਹੈ ਮਜਬੂਰ ਹੋ ਗਿਆ ਜ ਸਮੂਹਕ ਛੁੱਟੀ ਤੇ ਗਿਆ ਅੱਜ ਕੋਈ ਹੜਤਾਲ ਨਹੀਂ ਸਾਡੀ ਕੋਈ ਕੁਝ ਨਹੀਂ ਇਹ ਸਮੂਹਕ ਛੁੱਟੀ ਅੱਜ ਪੂਰੇ ਪੰਜਾਬ ਦੇ ਬਿਜਲੀ ਕੰਮੇ ਨੇ ਕਿਸੇ ਵੀ ਟਾਈਮ ਜੇ ਯਾਨੀ ਕਿ ਬਿਜਲੀ ਖਰਾਬ ਹੁੰਦੀ ਹੈ ਤਾਂ ਪੰਜਾਬ 'ਚ ਬਲੈਕਆਊਟ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰ ਸਾਡੀ ਪੰਜਾਬ ਸਰਕਾਰ ਤੇ ਸਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ ਕੋਈ 80% ਬੰਦੇ ਤਾਂ ਯਾਨੀ ਕਿ ਵੀ ਇਸ ਸਟ੍ਰਾਈਕ ਦੇ ਵਿੱਚ ਸ਼ਾਮਲ ਨਹੀਂ ਗਏ ਇਹ ਸਮੂਹਕ ਛੁੱਟੀ ਜਿਹੜੀ ਭਰੀ ਆ ਅਸੀਂ ਇਹ 3 ਦਿਨ ਦੀ ਆ ਇਹ ਵੱਧ ਕੇ ਵੀ ਜਾ ਸਕਦੀ ਆ ਇਹ ਇਹ ਜਿੱਥੇ ਤੱਕ ਯਾਨੀ ਕਿ ਵੀ ਸਰਕਾਰ ਦੇ ਨਾਲ ਅਸੀਂ ਦੋ ਹੱਥੋਂ ਦੇਖਾਂਗੇ ਬੋਰਡ ਮੈਨੇਜਮੈਂਟ ਨਾਲ ਅਸੀਂ ਦੋ ਹੱਥੋਂ ਦੇਖਾਂਗੇ ਵੀ ਕਿਵੇਂ ਯਾਨੀ ਕਿ ਇਹ ਚੱਲਦਾ ਉਸ ਤੋਂ ਦੂਸਰੇ ਪਾਸੇ 250 13-14000 ਸਾਡੇ ਜਿਹੜੇ ਆਊਟਸੋਰਸਰਾਂ ਦੀ ਜਿਵੇਂ ਕੱਚੇ ਕੰਮੇ ਨੇਗੇ ਹੋਵਣਗੇ ਤੇ 35000 ਜਾਨੀ ਕਿ 35000 ਸਾਡੀ ਜਿਹੜੀ ਮੈਂਬਰਸ਼ਿਪ ਆ ਜਿਹਦੇ ਚੋ 22000 ਅਸੀਂ ਜਾਨੀ ਕਿ ਮੰਨ ਕੇ ਚੱਲੋ ਵੀ ਅਸੀਂ ਇਸ ਲੜਾਈ ਦੇ ਵਿੱਚ ਖੁੱਡੇ ਹੋਏ ਬਾਕੀ ਰਹੀ ਗੱਲ ਇਹ ਜਿਹੜਾ ਕੱਲ ਮੀਟਿੰਗ ਹੋਈ ਸੀ 12 ਘੰਟੇ ਦੀ ਮੀਟਿੰਗ ਹੋਈ ਦੀ ਵਿੱਚ ਉਹਦੇ ਵਿੱਚ ਸਾਨੂੰ ਇਹ ਜਾਹਰ ਹੋ ਰਿਹਾ ਵੀ ਬੋਰਡ ਮੈਨੇਜਮੈਂਟ ਨਹੀਂ ਕੁਝ ਦੇਣਾ ਚਾਹੁੰਦੀ ਜਿੱਥੋਂ ਤੱਕ ਸਾਨੂੰ ਇਹ ਲੱਗਦਾ ਵੀ ਪੰਜਾਬ ਸਰਕਾਰ ਤਾਂ ਦੇਣਾ ਚਾਹੁੰਦੀ ਹੋਵੇ ਕਿਉਂਕਿ ਉਹਨਾਂ ਨੇ ਜਦੋਂ ਪਹਿਲਾਂ ਮੀਟਿੰਗ ਕੀਤੀ ਆ ਜਿਹੜੇ ਲਾਸਟ ਜਾਨੀ ਕਿ ਵੀ ਸਰਕੂਲਰ ਦੇਣੇ ਸੀਗੇ ਉਹ ਇਹਨੇ ਮੈਨੇਜਮੈਂਟ ਨੇ ਦੇਣੇ ਸੀਗੇ ਪਰ ਬਾਅਦ ਦੇ ਵਿੱਚ ਜਾਨੀ ਕਿ ਵੀ ਆਹ ਚੀਜ਼ ਜਿਵੇਂ ਕਮੰਡੈਂਡੀਆਂ ਦਾ ਫਰਕ ਪਾ ਕੇ ਵੀ ਸਾਡੇ ਨਾਲ ਸਹਿਮਤੀਆਂ ਕਰਕੇ ਵੀ ਉਹ ਮੁੱਕਰ ਦੇਣਗੇ ਉਹਦੇ ਕਰਕੇ ਅਸੀਂ ਇਹ ਲੜਾਈ ਦੇ ਵਿੱਚ ਖੁੱਤੇ ਹੋਏ ਹਾਂ ਜਿੱਥੇ ਤੱਕ ਲੜਾਈ ਜਾਊਗੀ ਅਸੀਂ ਲੈ ਕੇ ਜਾਵਾਂਗੇ ਖਪਤਕਾਰ ਦਾ ਕੀ ਕਸੂਰ ਹੈ ਇਹਦੇ ਵਿੱਚ ਉਹਨੂੰ ਤਾਂ ਮੁਕਤ ਲਾਊਗੀ ਅਸੀਂ ਜਾਨੀ ਕਿ ਥੋੜੇ ਮਾਧਿਅਮ ਰਾਈ ਇਹ ਚੀਜ਼ ਮੰਨਦੇ ਆਂ ਵੀ ਜਿਹੜਾ ਜਣੀ ਕਿ ਵੀ ਸਖਾ ਪਤਕਾਰ ਆ ਉਹਦੇ ਸੌਰੀ ਬੀਲ ਕਰਦੇ ਆ ਵੀ ਉਹ ਜੇ ਕੋਈ ਉਹਨਾਂ ਨੂੰ ਸਮੀ ਪੇਸ਼ੀ ਆਉਂਦੀ ਆ ਅਸੀਂ ਪਰ ਲੜਾਈ ਬਾਤ ਤੇ ਸਾਨੂੰ ਜਣੀ ਕਿ ਵੀ ਉਤਨਾ ਹੀ ਪੈ ਰਿਹਾ ਤਾਂ ਜੋ ਅਸੀਂ ਆਪਣੀਆਂ ਮੰਗਾਂ ਮਨਾਉਂਦੇ ਆ ਨਾਪੇ ਹਲਕੇ ਦੇ ਕਿੰਨੇ ਟੋਟਲ ਮੁਲਾਜ਼ਮ ਨੇ ਨਾਪੇ ਹਲਕੇ ਦੇ 400 ਦੇ ਕਰੀਬ ਮੁਲਾਜ਼ਮ ਨੇ ਜਿਹਦੇ ਵਿੱਚੋਂ ਐ ਮੰਨ ਕੇ ਚੱਲੋ ਤਕਰੀਬਨ ਸਾਰੀ ਹੜਤਾਲਤੀ ਨੇ ਜੇ ਸਟ੍ਰੈਕ